ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਵੱਲੋਂ ਇੱਕ ਫੈਸਲਾ ਲੈਣਾ ਪੈ ਗਿਆ। ਉਹ ਫੈਸਲਾ ਕੀ ਲਿਆ ਗਿਆ ਕਿ ਹੁਣ ਉਧਾਰ ਬੰਦ ਹੈ। ਉਹ ਉਧਾਰ ਕਿਸ ਲਈ ਬੰਦ ਕੀਤਾ ਹੈ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੇ ਵੱਲੋਂ ਨੁਮਾਇੰਦਿਆਂ ਨੇ? ਕਿਉਂਕਿ ਕਈ ਡੀਲਰ ਕੁਰਲਾ ਰਹੇ ਸਨ ਕਿ ਸਰਕਾਰੀ ਗੱਡੀਆਂ 'ਚ ਤੇਲ ਪਵਾਇਆ ਗਿਆ, ਕਰੀਬ 25 ਕਰੋੜ ਰੁਪਈਆ ਬਕਾਇਆ ਬਣ ਗਿਆ, ਜਿਹੜਾ ਹਾਲੇ ਤੱਕ ਅਦਾਇਗੀ ਨਹੀਂ ਕੀਤੀ ਗਈ। ਤਾਂ ਹੁਣ ਅਲਟੀਮੇਟਮ ਦੇ ਦਿੱਤਾ ਗਿਆ ਔਰ ਇਹ ਵੀ ਮੰਗ ਕੀਤੀ ਗਈ ਹੈ ਕਿ ਸਰਕਾਰ ਦਖਲ ਦੇ ਕੇ ਇਹ ਸਾਰੀਆਂ ਅਦਾਇਗੀਆਂ ਜਿਹੜੀਆਂ ਉਹ ਪੂਰੀਆਂ ਤੇ ਮੁਕੰਮਲ ਕਰਾਵੇ। ਇਸ ਦੇ ਬਾਰੇ ਡੀਲਰ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਉਹ ਕੀ ਕਹਿ ਰਹੇ ਨੇ ਤੇ ਆਖਰਕਾਰ ਇਹ ਨੌਬਤ ਕਿਉਂ ਆਈ? ਦਰਅਸਲ ਇਸ ਤੋਂ ਪਹਿਲਾਂ ਇੱਕ ਵਾਰੀ ਮਸਲਾ ਬਣਿਆ ਸੀ ਕਿ ਜਿਹੜੇ ਸਰਕਾਰੀ ਵਿਭਾਗ ਨੇ ਉਹਨਾਂ ਦੇ ਬਿਜਲੀ ਦੇ ਬਿੱਲ ਨੇ ਜਿਹੜੇ ਉਹਨਾਂ ਦੇ ਵੀ ਬਕਾਏ ਪਏ ਨੇ ਤੇ ਕਿਤੇ ਕਨੈਕਸ਼ਨ ਨਾ ਕੱਟ ਦਿੱਤੇ ਜਾਣ। ਹਾਲਾਂਕਿ ਨਿਯਮ ਇਹ ਵੀ ਕਹਿੰਦੇ ਨੇ ਕਿ ਜਿੱਥੇ ਐਮਰਜੈਂਸੀ ਸੇਵਾਵਾਂ ਨੇ ਉੱਥੇ ਕਨੈਕਸ਼ਨ ਕੱਟੇ ਨਹੀਂ ਜਾ ਸਕਦੇ। ਤਾਂ ਉਦੋਂ ਵੀ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਸੀ ਕਿ ਸਰਕਾਰੀ ਵਿਭਾਗ ਨੇ ਜਿਹੜੇ ਉਹ ਬਿਜਲੀ ਦੇ ਬਿੱਲਾਂ ਦੀ ਅਦਾਇਗੀ ਕਾਫੀ ਪਈ ਹੈ ਕਰੋੜਾਂ ਰੁਪਏ ਦੀ। ਤੇ ਹੁਣ ਇਸ ਤਰ੍ਹਾਂ ਦਾ ਮਸਲਾ ਕਰੋੜਾਂ ਰੁਪਏ ਦਾ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਵੱਲੋਂ ਚੁੱਕਿਆ ਗਿਆ ਕਿ ਇਹ ਤਾਂ ਕੋਈ ਗੱਲ ਨਹੀਂ ਬਣੀ ਕਿ ਜਦੋਂ ਤੁਸੀਂ ਉਧਾਰ ਦੇ ਤੌਰ ਦੇ ਉੱਤੇ, ਕਿਉਂਕਿ ਸਰਕਾਰੀ ਗੱਡੀਆਂ ਦਾ ਜਿਹੜਾ ਖਰਚਾ ਹੁੰਦਾ ਉਸ ਦੀ ਬਕਾਇਦਾ ਸੂਚੀ ਬਣਾਈ ਜਾਂਦੀ ਹੈ, ਉਸ ਨੂੰ ਰਿਕਾਰਡ ਦੇ ਵਿੱਚ ਰੱਖਿਆ ਜਾਂਦਾ ਹੈ, ਬਾਅਦ ਵਿੱਚ ਇਕੱਠੇ ਬਿੱਲ ਆ ਜਿਹੜੇ ਉਤਾਰ ਦਿੱਤੇ ਜਾਂਦੇ ਨੇ, ਅਦਾਇਗੀ ਹੈ ਜਿਹੜੀ ਉਹਨਾਂ ਦੀ ਕਰ ਦਿੱਤੀ ਜਾਂਦੀ ਹੈ। ਪਰ ਹੁਣ ਇੱਕ ਮਸਲਾ ਸਾਹਮਣੇ ਆਇਆ ਜਿਸ ਦੇ ਵਿੱਚ ਲੰਮੇ ਸਮੇਂ ਤੋਂ ਕਈ ਸਰਕਾਰੀ ਵਿਭਾਗਾਂ ਵੱਲੋਂ ਗੱਡੀਆਂ 'ਚ ਪਵਾਏ ਜਾਂਦੇ ਤੇਲ ਦੀ ਅਦਾਇਗੀ ਨਾ ਹੋਣ ਤੋਂ ਨਾਰਾਜ਼ petrol pump dealer association Punjab ਨੇ ਕਿਹਾ ਕਿ ਜੇਕਰ ਸੂਬੇ ਭਰ 'ਚ ਸਰਕਾਰੀ ਗੱਡੀਆਂ ਨੂੰ ਉਧਾਰ ਦੇਣ ਵਾਲੇ ਡੀਲਰਾਂ ਦੀ ਕਰੀਬ 25 ਕਰੋੜ ਦੀ ਅਦਾਇਗੀ 31 ਮਾਰਚ ਤੱਕ ਨਹੀਂ ਕਰਵਾਈ ਗਈ ਤੇ 1 ਅਪ੍ਰੈਲ ਤੋਂ ਸੂਬੇ ਭਰ ਦੇ ਪੈਟਰੋਲ ਪੰਪ ਸਰਕਾਰੀ ਗੱਡੀਆਂ ਨੂੰ ਉਧਾਰ ਦਾ ਤੇਲ ਪਾਉਣਾ ਦਾ ਜਿਹੜਾ ਕੰਮ ਹੈ ਉਹ ਬੰਦ ਕਰ ਦੇਣਗੇ। ਡੀਲਰ ਐਸੋਸੀਏਸ਼ਨ ਦਾ ਕਹਿਣਾ ਸੀ ਕਿ ਉਹਨਾਂ ਲਈ ਹੁਣ ਲੰਮੇ ਸਮੇਂ ਤੋਂ ਅਦਾਇਗੀ ਨਾ ਮਿਲਣ ਕਰਕੇ ਸਰਕਾਰੀ ਗੱਡੀਆਂ ਨੂੰ ਤੇਲ ਦੇਣਾ ਜਿਹੜਾ ਹੈ ਉਹ ਹੁਣ ਔਖਾ ਹੋ ਰਿਹਾ ਸਾਡੇ ਲਈ ਵੀ। ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਪਰਮਜੀਤ ਸਿੰਘ ਦੁਆਬਾ ਤੇ ਉਹਨਾਂ ਦੇ ਬੁਲਾਰੇ ਨੇ ਜਿਹੜੇ ਮੌਂਟੀ ਸਹਿਗਲ ਦਾ ਕਹਿਣਾ ਸੀ ਕਿ ਸੂਬੇ ਭਰ 'ਚ ਹਰ ਸ਼ਹਿਰ ਕਈ ਪੈਟਰੋਲ ਪੰਪ ਕਈ ਸਰਕਾਰੀ ਵਿਭਾਗਾਂ ਨੂੰ ਉਧਾਰ ਤੇਲ ਪਾਉਣ ਦਾ ਕੰਮ ਕਰਦੇ ਨੇ ਤੇ ਇਸ ਤੋਂ ਇਲਾਵਾ ਚੋਣਾਂ ਦੌਰਾਨ ਵੀ ਸਰਕਾਰੀ ਗੱਡੀਆਂ ਨੂੰ ਵੀ ਤੇਲ ਪਵਾਇਆ ਜਾਂਦਾ ਹੈ ਰਿਹਾ, ਪਰ ਹੁਣ ਲੰਮਾ ਸਮਾਂ ਹੋ ਗਿਆ ਕਿ ਪੈਟਰੋਲ ਪੰਪ ਮਾਲਕਾਂ ਦੀਆਂ ਸੂਬੇ ਵਿੱਚ ਕਰੀਬ 25 ਕਰੋੜ ਦੀ ਰਕਮ ਫਸ ਗਈ ਹੈ, ਜਿਹੜੀ ਕਿ ਅਦਾਇਗੀ ਨਹੀਂ ਹੋ ਰਹੀ, ਜਿਸ ਕਰਕੇ ਪੈਟਰੋਲ ਪੰਪਾਂ ਦੇ ਸਾਹਮਣੇ ਹੋਰ ਵਿੱਤੀ ਸੰਕਟ ਖੜਾ ਹੋ ਰਿਹਾ ਹੈ। ਪੈਟਰੋਲ ਪੰਪਾਂ ਵੱਲੋਂ ਬੈਂਕਾਂ ਦੀਆਂ ਲਿਮਟਾਂ ਲਈਆਂ ਹੋਈਆਂ ਨੇ ਜਿਨ੍ਹਾਂ ਉੱਪਰ ਵਿਆਜ ਦੇਣਾ ਪੈਂਦਾ ਹੈ, ਪਰ ਜਦੋਂ ਉਧਾਰ ਦੀ ਰਕਮ ਲੰਮੇ ਸਮੇਂ ਤੋਂ ਨਹੀਂ ਮਿਲ ਰਹੀ ਤਾਂ ਲਿਮਟਾਂ ਦੇ ਉੱਪਰ ਵਿਆਜ ਦੀ ਰਕਮ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਜਿਸ ਕਰਕੇ ਹੁਣ ਅਸੀਂ ਫੈਸਲਾ ਕੀਤਾ ਹੈ, ਸਮੁੱਚੇ ਜਿਹੜੇ ਪੰਜਾਬ ਭਰ ਦੇ ਪੈਟਰੋਲ ਪੰਪ ਡੀਲਰ ਹੈ ਉਹਨਾਂ ਦੀ ਜਿਹੜੀ ਐਸੋਸੀਏਸ਼ਨ ਬਣੀ ਹੋਈ ਹੈ ਉਹਨਾਂ ਵੱਲੋਂ ਅਲਟੀਮੇਟਮ ਦੇ ਦਿੱਤਾ ਗਿਆ। ਸਰਕਾਰ ਕੋਲ ਮੰਗ ਕੀਤੀ ਗਈ ਹੈ ਕਿ 31 ਮਾਰਚ ਤੱਕ ਸਰਕਾਰੀ ਵਿਭਾਗਾਂ ਵੱਲੋਂ ਅਦਾਇਗੀ ਜੇਕਰ ਨਹੀਂ ਕੀਤੀ ਜਾਂਦੀ ਤਾਂ 1 ਅਪ੍ਰੈਲ ਤੋਂ ਬਿਲਕੁਲ ਉਧਾਰ ਉਹ ਬੰਦ ਕਰ ਦੇਣਗੇ, ਸਰਕਾਰੀ ਗੱਡੀਆਂ ਦੇ ਵਿੱਚ ਉਹ ਤੇਲ ਨਹੀਂ ਪਾਉਣਗੇ, ਤਾਂ ਸਪਲਾਈ ਬੰਦ ਕਰ ਦਿੱਤੀ ਜਾਏਗੀ। ਕਈ ਪੈਟਰੋਲ ਪੰਪਾਂ ਵਾਲਿਆਂ ਵੱਲੋਂ ਸਰਕਾਰੀ ਗੱਡੀਆਂ ਨੂੰ ਤੇਲ ਦਿੱਤੇ ਹੋਏ 1.5 ਸਾਲ ਹੋ ਗਿਆ, ਪਰ ਨਾ ਤਾਂ ਅਦਾਇਗੀ ਕੀਤੀ ਗਈ ਹੈ ਤੇ ਨਾ ਹੀ ਉਸ ਦੀ ਕੋਈ ਜਵਾਬ ਹੈ ਪੁਖਤਾ ਦਿੱਤਾ ਜਾ ਰਿਹਾ ਕਿ ਕਦੋਂ ਅਦਾਇਗੀ ਹੋਏਗੀ। ਉਕਤ ਆਗੂਆਂ ਨੇ ਕਿਹਾ ਕਿ ਮੁੱਖ ਮੰਤਰੀ ਤੋਂ ਮੰਗ ਕਰਦੇ ਹਾਂ ਅਸੀਂ ਕਿ ਪੈਟਰੋਲ ਪੰਪਾਂ ਦੀ ਵਿੱਤੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਇਸ ਮਾਮਲੇ ਵਿੱਚ ਦਖਲ ਦੇ ਕੇ ਪੈਟਰੋਲ ਪੰਪਾਂ ਦੀ ਰਕਮ ਦੀ ਅਦਾਇਗੀ ਕਰਵਾਉਣੀ ਚਾਹੀਦੀ ਹੈ, ਕਿਉਂਕਿ ਪੈਟਰੋਲ ਪੰਪ ਵਾਲੇ ਤਾਂ ਕੰਪਨੀਆਂ ਨੂੰ ਪੇਸ਼ਗੀ ਰਕਮਾਂ ਦੇ ਕੇ ਤੇਲ ਦੀ ਸਪਲਾਈ ਲੈਂਦੇ ਨੇ। ਜਥੇਬੰਦੀ ਦਾ ਇਹ ਵੀ ਕਹਿਣਾ ਐਸੋਸੀਏਸ਼ਨ ਦਾ, ਤੇ ਇੱਕ ਤਾਂ ਪਹਿਲਾਂ ਹੀ ਪੰਜਾਬ ਵਿੱਚ ਦੂਜੇ ਰਾਜਾਂ ਦੇ ਮੁਕਾਬਲੇ ਵੈਟ ਦੀ ਤਰ੍ਹਾਂ ਕਾਫੀ ਜ਼ਿਆਦਾ ਹੈ, ਜਿਸ ਕਰਕੇ ਪੰਜਾਬ ਦੇ ਪੈਟਰੋਲ ਪੰਪਾਂ ਦੀ ਵਿਕਰੀ ਕਾਫੀ ਘਟੀ ਹੋਈ ਹੈ। ਇਸੇ ਕਰਕੇ ਹੁਣ ਸਰਕਾਰੀ ਗੱਡੀਆਂ ਨੂੰ ਪਾਏ ਗਏ ਤੇਲ ਦੀ ਅਦਾਇਗੀ ਜਲਦੀ ਕਰਵਾਉਣੀ ਚਾਹੀਦੀ ਹੈ। ਇਹ ਮੰਗ ਕੀਤੀ ਗਈ ਹੈ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੇ ਵੱਲੋਂ। ਇਹ ਵੀ ਕਿਹਾ ਗਿਆ ਕਿ ਸਰਕਾਰ ਦਖਲ ਦੇ ਕੇ ਇਹ ਕਰੋੜਾਂ ਰੁਪਏ ਦਾ ਜਿਹੜਾ ਬਕਾਇਆ ਰਾਸ਼ੀ ਹੈ ਉਸ ਦਾ ਹੱਲ ਕਰਾਵੇ, ਉਸ ਦੀ ਅਦਾਇਗੀ ਕਰਵਾਵੇ। ਮੁੱਖ ਮੰਤਰੀ ਕੋਲ ਸਿੱਧੀ ਅਪੀਲ ਕਰ ਦਿੱਤੀ ਗਈ ਹੈ। ਹੁਣ ਦੇਖਦੇ ਹਾਂ ਕਿ ਸਰਕਾਰੀ ਗੱਡੀਆਂ ਦੀ ਜਿਹੜੀ ਰਕਮ ਪਈ ਹੈ ਬਕਾਇਆ, ਪੈਟਰੋਲ ਪੰਪ ਡੀਲਰ ਕੁਰਲਾ ਰਹੇ ਨੇ ਕਿ ਸਾਡੀ ਤਾਂ ਪੇਸ਼ਗੀ ਰਕਮ ਅਸੀਂ ਦੇ ਕੇ ਫਿਰ ਪੈਟਰੋਲ ਜਾਂ ਡੀਜ਼ਲ ਆ ਜਿਹੜਾ ਉਹ ਅਸੀਂ ਪੰਪ ਦੇ ਉੱਤੇ ਲਿਆਉਂਦੇ ਹਾਂ, ਪਰ ਉਸ ਤੋਂ ਬਾਅਦ ਅਸੀਂ ਜਿਹੜਾ ਉਧਾਰ ਦਿੰਦੇ ਹਾਂ। ਖਾਸ ਕਰਕੇ ਜਿਹੜਾ ਪੈਟਰੋਲ ਪੰਪਾਂ ਦੇ ਉੱਤੇ ਉਧਾਰ ਸਰਕਾਰੀ ਗੱਡੀਆਂ ਦੇ ਲਈ ਵੀ ਚੱਲਦਾ ਹੈ ਤੇ ਵੱਡੇ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਦੇ ਲਈ ਵੀ, ਕਿਉਂਕਿ ਜਦੋਂ ਵੀ ਸੀਜ਼ਨ ਹੁੰਦਾ ਹੈ ਹਾੜੀ ਸਾਉਣੀ ਦਾ, ਉਦੋਂ ਵੱਡੇ ਪੱਧਰ ਦੇ ਉੱਤੇ ਪਰਚੀਆਂ ਦੇ ਰਾਹੀਂ ਤੇਲ ਪਵਾਇਆ ਜਾਂਦਾ ਹੈ ਪੈਟਰੋਲ ਪੰਪਾਂ ਤੇ। ਉਸ ਦੇ ਨਾਲ ਡੀਲਰਾਂ ਨੂੰ ਵੱਡੇ ਜ਼ਿਮੀਂਦਾਰਾਂ ਦੇ ਗਾਹਕ ਪੱਕੇ ਕਰਨ ਦੇ ਲਈ ਵੱਡੇ ਪੱਧਰ ਦੇ ਉੱਤੇ ਕਈ ਕਈ ਹਜ਼ਾਰ ਲੀਟਰ ਤੱਕ ਡੀਜ਼ਲ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ। ਔਰ ਇਸੇ ਤਰ੍ਹਾਂ ਜਿਹੜਾ ਸਰਕਾਰੀ ਗੱਡੀਆਂ ਨੇ ਤਾਂ ਉੱਥੇ ਜ਼ਿਆਦਾਤਰ ਪੈਟਰੋਲ ਦੀ ਵਰਤੋਂ ਹੁੰਦੀ ਹੈ। ਤਾਂ ਇਹ ਦੋ ਥਾਵਾਂ ਤੇ ਉਧਾਰ ਚੱਲਦਾ ਹੈ। ਜ਼ਿਮੀਂਦਾਰ ਤੇ ਆਪਣਾ ਹਿਸਾਬ ਕਰਕੇ ਆੜ੍ਹਤੀਆਂ ਦੇ ਨਾਲ, ਆਪਣਾ ਸ਼ਾਹੂਕਾਰਾਂ ਦੇ ਨਾਲ ਉਹ ਰਕਮ ਹੈ ਜਿਹੜੀ ਪੈਟਰੋਲ ਪੰਪ ਮਾਲਕਾਂ ਨੂੰ ਜਾਂ ਡੀਲਰਾਂ ਨੂੰ ਉਸੇ ਵੇਲੇ ਅਦਾਇਗੀ ਜਿਹੜੀ ਕਰ ਦਿੰਦੇ ਨੇ ਜਦੋਂ ਹੀ ਹਾੜੀ ਸਾਉਣੀ ਦਾ ਸੀਜ਼ਨ ਦਾ ਹਿਸਾਬ ਕਿਤਾਬ ਹੁੰਦਾ ਹੈ। ਪਰ ਇੱਥੇ ਗੱਲ ਮਸਲਾ ਅੜ ਗਿਆ ਸਰਕਾਰੀ ਗੱਡੀਆਂ ਦੀ ਅਦਾਇਗੀ ਦਾ। ਕਰੀਬ 25 ਕਰੋੜ ਰੁਪਏ ਰਕਮ ਦੱਸੀ ਜਾ ਰਹੀ ਹੈ ਕਿ ਜਿਹੜੀ ਉਧਾਰ 'ਚ ਖੜੀ ਹੈ, ਤੇ ਉਧਾਰ ਦੀ ਅਦਾਇਗੀ ਜੇਕਰ ਹੁੰਦੀ ਹੈ ਤਾਂ ਠੀਕ, 31 ਮਾਰਚ ਤੱਕ ਦਾ ਅਲਟੀਮੇਟਮ ਹੈ। ਜੇਕਰ ਸਰਕਾਰੀ ਵਿਭਾਗ ਕੋਈ ਵੀ ਵਾਂਝਾ ਰਹਿ ਗਿਆ ਇਹ ਅਦਾਇਗੀ ਕਰਨ ਤੋਂ ਤੇ ਉਹਨਾਂ ਨੂੰ ਫਿਰ ਜਵਾਬ ਮਿਲੇਗਾ, ਪੈਟਰੋਲ ਪੰਪ ਤੇ ਉਹਨਾਂ ਨੂੰ ਉਧਾਰ ਤੇਲ ਨਹੀਂ ਮਿਲੇਗਾ। ਤਾਂ ਇਸ ਤਰ੍ਹਾਂ ਦਾ ਵਿੱਤੀ ਸੰਕਟ ਦਾ ਹਵਾਲਾ ਦਿੰਦਿਆਂ ਹੋਇਆਂ ਪੈਟਰੋਲ ਪੰਪ ਜਿਹੜੇ ਡੀਲਰ ਐਸੋਸੀਏਸ਼ਨ ਹੈ ਉਹਨਾਂ ਦੇ ਵੱਲੋਂ ਮੰਗ ਸਰਕਾਰ ਸਾਹਮਣੇ ਰੱਖ ਦਿੱਤੀ ਗਈ ਹੈ। ਦੇਖਦੇ ਹਾਂ ਕਿ 31 ਮਾਰਚ ਤੱਕ ਉਹਨਾਂ ਦੀ ਇਹ ਮੰਗ ਸਿਰੇ ਚੜ੍ਹਦੀ ਹੈ ਜਾਂ ਨਹੀਂ ਚੜ੍ਹਦੀ। ਜੇ ਨਹੀਂ ਚੜ੍ਹਦੀ ਤਾਂ ਫਿਰ ਉਹਨਾਂ ਵੱਲੋਂ ਇੱਕੋ ਫੈਸਲਾ ਪਹਿਲਾਂ ਤੋਂ ਹੀ ਲੈ ਲਿਆ ਗਿਆ ਕਿ ਉਹ ਸਰਕਾਰੀ ਗੱਡੀਆਂ ਦੇ ਵਿੱਚ ਉਧਾਰ ਦਾ ਤੇਲ ਪਾਉਣਾ ਬੰਦ ਕਰ ਦੇਣਗੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਹੱਲ ਕਦੋਂ ਨਿਕਲਦਾ ਹੈ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।